ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਤੁਸੀਂ ਦੇਖ ਰਹੇ ਹੋ bhalwan tractor patiala ਤੇ ਮੇਰਾ ਨਾਮ ਆ ਦੋਸਤੋ ਸੰਦੀਪ ਸਿੰਘ। ਇਹ ਜਿਹੜਾ ਟਰੈਕਟਰ ਤੁਹਾਡੇ ਸਾਹਮਣੇ ਵੀਡੀਓ ਦੇਖਣ ਦੇ ਆ, ਇਹ ਆ 7511 HMT। ਬਹੁਤ ਘੱਟ ਟਰੈਕਟਰ ਹੁਣ ਰਹਿ ਗਏ ਆ ਦੇਖਣ ਨੂੰ ਤੇ ਕਿਰਲੋਸਕਰ ਇੰਜਨ ਦੇ ਨਾਲ 1040, 1040 ਕਹਿ ਦਿੰਦੇ ਇਹਨੂੰ, JCB ਵਾਲਾ ਇੰਜਣ ਹੁੰਦਾ ਇਹਦੇ 'ਚ। ਪਿਛਲਾ ਹਿੱਸਾ ਥੋੜ੍ਹਾ ਜਿਹਾ ਇੰਜਨ ਤਕੜਾ ਹੋਣ ਕਰਕੇ ਮਲਿਆ ਜਾਂਦਾ, ਇਹਨੂੰ ਕਹਿ ਦਿੰਦੇ ਵੀ ਗਰਾਰੀਆਂ ਭੰਨ ਦਿੰਦਾ ਸੀ। ਸਮਾਨ ਨਾ ਮਿਲਣ ਕਰਕੇ ਬਾਈ ਤੰਗ ਹੋ ਗਏ ਸੀ। ਫਿਰ ਇਹਨਾਂ ਨੇ ਹੁਣ ਇਹਨੂੰ ਸੋਨਾਲੀਕਾ ਦਾ ਹਿੱਸਾ ਲਾਇਆ ਤੇ ਆਪ ਹੀ ਬਾਈ ਮਕੈਨਿਕ ਆ ਤੇ ਆਪ ਹੀ ਕੰਮ ਕੁਮ ਸਾਰਾ ਕਰ ਲੈਂਦੇ ਆ। ਦੇਖੋ ਹੁਣ ਆ ਸਾਡਾ ਮੀਆਂ ਜੀ ਲੱਗਿਆ ਹੋਇਆ ਖੋਲ੍ਹਣ ਤੇ ਇਹ 4x4 tractor ਸੀ ਖੜ੍ਹਾ ਇੱਥੇ। ਇਹਨਾਂ ਨੇ ਆਪ ਹੀ ਟਰੈਕਟਰ ਕੁਰੂਕਸ਼ੇਤਰ ਵੱਲੋਂ ਆਏ ਸੀਗੇ, ਲਿਆ ਕੇ ਖੋਲ੍ਹ ਲਏ ਇੱਥੇ ਪਟਿਆਲੇ ਤੇ ਆਪ ਹੀ ਇਹਨਾਂ ਨੇ ਜੜ ਲਿਆ। ਹੁਣ ਲੱਗੀ ਜਾਂਦੇ, ਖੋਲ੍ਹੀ ਜਾਂਦੇ ਆ। ਇਹ ਜੋੜ ਇੱਥੋਂ ਜੋੜ ਤੋਂ ਖੋਲ੍ਹ ਲੈਣਾ ਇੰਜਣ ਤੋਂ ਮਗਰੋਂ। ਇੰਜਣ ਉਹਦਾ ਉੱਧਰ ਰਹਿ ਗਿਆ, ਇਹਦਾ ਇੱਧਰ ਰਹਿ ਗਿਆ। ਇਹਨਾਂ ਨੇ ਜੋੜ ਮੇਲਿਆ ਇਹਨੂੰ ਤੇ ਅੱਗੇ ਜਦੋਂ ਜੁੜ ਗਿਆ ਟਰੈਕਟਰ ਤੇ ਸਾਰਾ, ਫਿਰ ਵੀ ਤੁਹਾਨੂੰ ਵੀਡੀਓ ਆਪਾਂ ਇਹ ਆਪਣੇ ਚੈਨਲ ਤੇ ਪਾਵਾਂਗੇ ਇਹ ਕਿਵੇਂ ਰਿਹਾ। HMT ਦਾ ਸਮਾਨ ਨਾ ਮਿਲਣ ਕਰਕੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ। ਇਹਦਾ 4x4 ਦਾ ਹਿੱਸਾ ਲੈਣਾ ਹੋਵੇ ਕਿਸੇ ਕਿਸਾਨ ਸਾਥੀ ਨੇ ਤੇ ਲੈ ਸਕਦਾ ਦੋਸਤ। ਤੇ ਇੰਜਣ 4 ਸਿਲੰਡਰ ਬਹੁਤ ਵਧੀਆ ਸੀ ਇੰਜਣ ਵੀ। ਤੇ ਪਿਛਲਾ ਹਿੱਸਾ ਇਹਨਾਂ ਨੇ ਇੰਜਣ ਤੋਂ ਪਿੱਛੇ ਪਿੱਛੇ ਸਾਰਾ ਜਿਹੜਾ ਸਾਈਡ ਗੇਅਰ, ਤੇਲ ਬ੍ਰੇਕਾਂ ਦੇ ਵਿੱਚ ਬਾਈ ਹੁਣਾਂ ਨੇ ਲੈ ਲਿਆ। ਮੱਡ ਗਾਰਡ, ਪੈਰਦਾਨ, ਪੈਡਲ ਸਭ ਕੁਝ ਇਹੀ ਲਾਉਣਾ ਪੈਣਾ। ਇੱਥੋਂ ਤੱਕ ਕਿ ਰਿਮ ਵੀ ਬਦਲਣੇ ਪੈ ਗਏ। ਸਿਰਫ 7511 ਦਾ ਤਾਂ ਇੱਕ ਛੋਹ ਰਹਿ ਗਈ, ਇੰਜਣ ਰਹਿ ਗਿਆ ਤੇ ਅਗਲਾ ਹਿੱਸਾ ਰਹਿ ਗਿਆ। ਮਗਰੋਂ ਤੇ ਇਹ ਤਕਰੀਬਨ ਸੋਨਾਲੀਕਾ ਹੀ ਬਣ ਗਿਆ ਦੋਸਤੋ। ਸੁਝਾਅ ਦਿਓ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।